ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹ ਹੋ ਹੋਆ ਸੀਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ।
ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਅੱਜ ਸੰਗਰਾਂਦ ਦਾ ਦਿਹਾੜਾ ਹੈ, ਭਾਦਰੋਂ ਮਹੀਨੇ ਦੀ ਆਰੰਭਤਾ ਹੋਈ ਹੈ। ਆਪ ਸਰਬੱਤ ਸੰਗਤਾਂ ਨੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥੇ, ਭਾਣੇ ਨੂੰ ਮਿੱਠਾ ਕਰਕੇ ਮੰਨਣ ਵਾਲੇ ਨਿਮਰਤਾ ਦੇ ਪੁੰਜ, ਧਰਨ ਗਗਨ ਨਵ ਖੰਡ ਮਹਿ ਜੋਤ ਸਵਰੂਪੀ ਰਹਿਓ ਭਾਰ, ਭਨ ਮਥੁਰਾ ਕਛ ਭੇਦ ਨਹੀਂ ਗੁਰ ਅਰਜੁਨ ਪ੍ਰਤੱਖ ਹਾਰ। ਦੀਨ ਦਿਆਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਅੱਜ ਦੇ ਮਹੀਨੇ ਦੇ ਪ੍ਰਥਾਏ ਉਪਦੇਸ਼ ਸੁਣਨਾ ਕੀਤਾ ਹੈ। ਇਹ ਪੁਰਾਤਨ ਗੁਰਸਿੱਖਾਂ ਦੀ ਮਨੌਤ ਹੈ। ਗੁਰਮੁਖੋ, ਭਾਵਨਾ ਪ੍ਰੇਮ ਦੇ ਨਾਲ ਗੁਰੂ ਦਾ ਸਿੱਖ ਸਤਿਗੁਰਾਂ ਜੀ ਦੀ ਬਾਣੀ ਸੁਣਦਾ ਹੈ, ਉਪਦੇਸ਼ ਸੁਣਦਾ ਹੈ, ਤਾਂ ਆਉਣ ਵਾਲਾ ਸਮਾਂ ਸੁਭਾਗਾ ਬਣ ਜਾਂਦਾ ਹੈ। ਇਸ ਕਰਕੇ ਸਰਗੁਣ ਸਰੂਪ ਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਵਿਚਰਦੇ ਤੇ ਸੰਗਤਾਂ ਬੜੇ ਪ੍ਰੇਮ ਦੇ ਨਾਲ ਸਤਿਗੁਰਾਂ ਜੀ ਦੇ ਮੁਖਾਰਬਿੰਦ ਚੋਂ ਪਾਵਨ ਪਵਿੱਤਰ ਉਪਦੇਸ਼ ਸੁਣਿਆ ਕਰਦੀਆਂ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸ਼ਬਦ ਦੇ ਲੜ ਸਤਸੰਗਤ ਜੀ ਆਪਾਂ ਨੂੰ ਸਤਿਗੁਰਾਂ ਜੀ ਨੇ ਲਾਇਆ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ ਵਾਲੀਆਂ ਬਖਸ਼ਿਸ਼ਾਂ ਕੀਤੀਆਂ ਹਨ। ਸੋ ਬਾਣੀ ਦੀ ਇਕੱਤਰਤਾ ਕਰਕੇ ਸਿੱਖਾਂ ਨੂੰ, ਸੰਗਤਾਂ ਨੂੰ, ਸਾਰੀ ਕਾਇਨਾਤ ਨੂੰ ਬਖਸ਼ੀ ਕਿ ਭਾਈ ਬਾਣੀ ਦੇ ਨਾਲ ਜੁੜਨਾ ਹੈ। ਜੋ ਵੀ ਗੁਰੂ ਦੇ ਪਿਆਰੇ ਪ੍ਰੇਮ ਭਾਵਨਾ ਦੇ ਨਾਲ ਬਾਣੀ ਦੇ ਨਾਲ ਜੁੜਦੇ ਹਨ, ਉਹਨਾਂ ਦਾ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਜਾਂਦਾ ਹੈ।
ਆਉਣ ਵਾਲਾ ਸਮਾਂ ਉਹਨਾਂ ਦੇ ਲਈ ਸੁਭਾਗਾ ਬਣਦਾ ਹੈ। ਸਤਿਗੁਰਾਂ ਜੀ ਨੇ ਕਿਰਪਾ ਕੀਤੀ ਹੈ ਜੋ ਅੱਜ ਦੇ ਮਹੀਨੇ ਦੇ ਪ੍ਰਥਾਏ ਉਪਦੇਸ਼ ਬਖਸ਼ਿਆ। ਅੱਖਰੀ ਅਰਥਾਂ ਦੇ ਨਾਲ ਜੁੜਨ ਦਾ ਯਤਨ ਕਰੀਏ। ਸਾਰੀ ਸੰਗਤ ਇਕਾਗਰ ਚਿੱਤ ਹੋ ਕਰਕੇ ਸਤਿਗੁਰਾਂ ਜੀ ਦੀ ਬਾਣੀ ਦਾ ਲਾਹਾ ਲਈਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਭਾਦੋਏ ਭਾਦਰੋਂ ਦੇ ਮਹੀਨੇ ਦੇ ਪ੍ਰਥਾਏ ਉਪਦੇਸ਼ ਬਖਸ਼ਿਸ਼ ਕੀਤਾ ਹੈ। ਭਰਮ ਭਟਕਣਾ ਹੈ, ਭੁਲਾਣੀਆਂ ਬਹੁਵਚਨ ਹੈ। ਭਾਈ ਆਪਾਂ ਸਾਰੇ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਦੇ ਜੀਵ ਇਸਤਰੀਆਂ ਹਾਂ। ਸਾਡੇ ਸਿਰ ਦਾ ਸਾਈਂ ਉਹ ਖਸਮ ਅਕਾਲ ਪੁਰਖ ਪ੍ਰਮਾਤਮਾ ਆਪ ਵਾਹਿਗੁਰੂ ਹੈ। ਸਤਿਗੁਰੂ ਜੀ ਸਮਝਾਉਂਦੇ ਹਨ, ਬਾਹਰ ਮੁਖੀ ਰੁੱਤਾਂ ਦਾ ਹਵਾਲਾ ਲੈ ਕਰਕੇ ਅੰਤਰੀਵ ਉਪਦੇਸ਼ ਬਖਸ਼ਿਆ ਹੈ। ਜਿਵੇਂ ਸਤਸੰਗਤ ਜੀ ਬਾਹਰ ਮੁਖੀ ਰੁੱਤਾਂ ਉਹ ਘੁੰਮੇ ਲੱਗਣੇ, ਤ੍ਰਿਕਾਟੇ ਲੱਗਣੇ, ਤਾਂ ਘਬਰਾਹਟ ਇਤ ਆਦਿਕ ਜੋ ਸਰੀਰ ਨੂੰ ਬਾਹਰ ਮੁਖੀ ਮਹਿਸੂਸ ਹੁੰਦੀ ਹੈ। ਇਸੇ ਤਰ੍ਹਾਂ ਜਿਹੜੀਆਂ ਜੀਵ ਇਸਤਰੀਆਂ ਇਸ ਭਾਦਰੋਂ ਦੇ ਮਹੀਨੇ 'ਚ ਭਾਵ ਕਿ ਉਪਦੇਸ਼ ਹੈ ਸਤਿਗੁਰਾਂ ਜੀ ਦਾ, ਸਦੀਵੀ ਹੈ ਸਤਸੰਗਤ ਜੀ, ਸਦਾ ਦੇ ਲਈ ਹੈ ਕਿ ਭਰਮ ਦੇ ਵਿੱਚ ਪੈ ਕਰਕੇ, ਦੁਬਿਧਾ ਦੇ ਵਿੱਚ ਪੈ ਕਰਕੇ ਪ੍ਰਮਾਤਮਾ ਨੂੰ ਭੁੱਲ ਗਈਆਂ ਹਨ। ਪ੍ਰੇਮ ਦੂਸਰੇ ਪਾਸੇ ਲੱਗਾ ਹੋਇਆ ਹੈ, ਦੂਜੇ ਲੱਗਾ ਹੇਤ, ਹੇਤ ਨਾਮ ਪ੍ਰੇਮ ਦਾ ਹੈ ਕਿ ਪ੍ਰਭੂ ਅਕਾਲ ਪੁਰਖ ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ ਭੁੱਲ ਕਰਕੇ ਪ੍ਰੇਮ ਦਾਤਾਂ ਦੇ ਨਾਲ, ਮਾਇਆ ਦੇ ਨਾਲ ਇਤ ਆਦਿਕ ਲਾ ਲਿਆ। ਕਦੀ ਰੱਬ ਦਾ ਚੇਤਾ ਹੀ ਨਹੀਂ ਆਇਆ, ਕਦੀ ਸ਼ੁਕਰਾਨਾ ਨਹੀਂ ਕੀਤਾ ਸਤਸੰਗਤ ਜੀ। ਤਾਂ ਫਿਰ ਸਤਿਗੁਰੂ ਜੀ ਕਹਿੰਦੇ ਨੇ ਕਿ ਹਿਰਦੇ 'ਚ ਵੀ ਭਟਕਣਾ ਬਣੀ ਹੋਈ ਹੈ, ਹਿਰਦੇ ਦੇ ਅੰਦਰ ਵੀ ਦੁਬਿਧਾ ਹੈ। ਉਹ ਜੀਵ ਇਸਤਰੀਆਂ ਭਰਮ ਦੇ ਵਿੱਚ ਜੀ ਰਹੀਆਂ ਹਨ। ਇਹ ਸਾਨੂੰ ਸਤਿਗੁਰਾਂ ਜੀ ਨੇ ਸਮਝਾਇਆ ਹੈ ਕਿ ਭਾਈ ਪ੍ਰਭੂ ਪਰਮਾਤਮਾ ਦਾ ਪ੍ਰੇਮ ਅਤੀ ਜ਼ਰੂਰੀ ਹੈ। ਕਲਗੀਧਰ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਹਰ ਰੋਜ਼ ਸਿੱਖ ਨੂੰ ਸਮਝਾਉਂਦੇ ਹਨ। ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਭਾਈ ਪ੍ਰੇਮ ਕੀਤਾ ਹੈ ਉਹਨਾਂ ਨੇ ਹੀ ਪ੍ਰਭੂ ਪਰਮਾਤਮਾ ਨੂੰ ਪਾਉਣਾ ਕੀਤਾ ਹੈ। ਹਾਂ, ਪ੍ਰੇਮ ਜਿਹੜਾ ਸਤਸੰਗਤ ਜੀ ਮਜਾਜੀ ਨਾ ਹੋਵੇ, ਹਕੀਕੀ ਪ੍ਰੇਮ ਹੋਣਾ ਚਾਹੀਦਾ ਹੈ।
ਮਜਾਜੀ ਪ੍ਰੇਮ ਕੇਵਲ ਤੇ ਕੇਵਲ ਸਰੀਰ ਤੱਕ ਸੀਮਤ ਹੈ ਕਿ ਵਾਸ਼ਨਾਵਾਂ ਦੀ ਭੁੱਖ ਪੂਰੀ ਕਰ ਲਈ, ਸ਼ਾਇਦ ਇਸ ਨੂੰ ਹੀ ਪ੍ਰੇਮ ਸਮਝਣਾ ਕੀਤਾ। ਨਹੀਂ ਭਾਈ, ਇਹ ਮਜਾਜੀ ਪ੍ਰੇਮ ਹੈ, ਇਹਨੂੰ ਪ੍ਰੇਮ ਨਹੀਂ ਗਿਣਿਆ ਜਾਵੇਗਾ। ਹਕੀਕੀ ਪ੍ਰੇਮ ਸਤਸੰਗਤ ਜੀ ਸਰੀਰ ਤੋਂ ਵੀ ਪਰੇ ਹੈ। ਇਹ ਸਰੀਰ ਪੰਜਾਂ ਤੱਤਾਂ ਦਾ ਤਾਂ ਇੱਕ ਦਿਨ ਸਤਸੰਗਤ ਜੀ ਫਾਨੀ ਹੋ ਜਾਵੇਗਾ, ਪਰ ਉਸ ਪ੍ਰੇਮ ਦੇ ਵਿੱਚ ਫਰਕ ਨਹੀਂ ਪਵੇਗਾ ਜਿਹੜਾ ਸੱਚਾ ਪ੍ਰੇਮ ਹੈ, ਜਿਹਨੂੰ ਆਪਾਂ ਸੱਚਾ ਪ੍ਰੇਮ ਕਹਿੰਦੇ ਹਾਂ। ਸਤਸੰਗਤ ਜੀ ਸਤਿਗੁਰਾਂ ਜੀ ਦੇ ਸੂਰਮਿਆਂ ਨੇ, ਗੁਰੂ ਦੇ ਪਿਆਰਿਆਂ ਨੇ ਸੱਚਾ ਪ੍ਰੇਮ ਕਰਕੇ ਵਿਖਾਇਆ। ਬੰਦ ਬੰਦ ਕੱਟਿਆ ਜਾ ਰਿਹਾ ਹੈ, ਸੱਚਾ ਪ੍ਰੇਮ ਹੈ ਸਤਸੰਗਤ ਜੀ, ਤਾਂ ਸਤਿਗੁਰਾਂ ਜੀ ਦੇ ਪਿਆਰੇ ਸ਼ੁਕਰ ਮਨਾ ਰਹੇ ਨੇ। ਆਰਾ ਸੀਸ ਤੇ ਚੱਲ ਰਿਹਾ ਗੁਰਮੁਖੋ, ਸੱਚਾ ਪ੍ਰੇਮ ਹੈ, ਮੁਖ ਗੁਰੂ ਵੱਲ ਹੋਵੇ। ਸਤਸੰਗਤ ਜੀ ਸ੍ਰੀ ਜਪਜੀ ਸਾਹਿਬ ਦਾ ਜਾਪ ਚੱਲ ਰਿਹਾ ਹੈ। ਖੋਪਰੇ ਜਿਹੜੇ ਨੇ ਸਤਸੰਗਤ ਜੀ ਉਹ ਸੀਸ ਉੱਤੋਂ ਉਤਰ ਜਾਂਦੇ ਨੇ, ਚੌਂਕੜਾ ਲੱਗਦਾ ਹੈ 22-22 ਦਿਨਾਂ ਦਾ ਸ੍ਰੀ ਜਪਜੀ ਸਾਹਿਬ ਦਾ ਜਾਪ ਹੁੰਦਾ ਹੈ, ਤਾਂ ਕਿ ਪ੍ਰੇਮ ਜਿਹੜਾ ਪੂਰੇ ਗੁਰੂ ਦੇ ਨਾਲ ਨਿਭ ਜਾਵੇ। ਇਸੇ ਨੂੰ ਹੀ ਪ੍ਰੇਮ ਕਿਹਾ, ਹੇਤ ਕਿਹਾ ਸਤਿਗੁਰਾਂ ਜੀ ਨੇ। ਜਿਨ੍ਹਾਂ ਦੇ ਕੋਲ ਨਹੀਂ ਉਹ ਭਰਮ ਦੇ ਵਿੱਚ ਹਨ, ਉਹ ਦੁਬਿਧਾ ਦੇ ਵਿੱਚ ਹਨ। ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਕਿ ਦੂਜੇ ਪਾਸੇ ਪ੍ਰੇਮ ਲਾ ਲਿਆ ਇੱਕ ਖਸਮ ਨੂੰ ਛੱਡ ਕੇ ਜੀ। ਦੁਨਿਆਵੀ ਤੌਰ ਤੇ ਉਸ ਜੀਵ ਇਸਤਰੀ ਦੀ ਸੋਭਾ ਹੁੰਦੀ ਆ ਸਤਸੰਗਤ ਜੀ, ਜਿਹੜੀ ਇੱਕ ਖਸਮ ਦੇ ਨਾਲ ਪ੍ਰੇਮ ਕਰਦੀ ਹੈ। ਜਿਹੜੀ ਥਾਂ ਥਾਂ ਤੇ ਭਟਕਦੀ ਫਿਰਦੀ ਆ ਜੀ, ਉਹਦੀ ਕਦੀ ਸੋਭਾ ਨਹੀਂ ਹੋ ਸਕਦੀ। ਇਸੇ ਤਰ੍ਹਾਂ ਅੰਤਰੀਵ ਰੂਪੀ ਜੇ ਦੋਵਾਂ ਬੇੜੀਆਂ 'ਚ ਪੈਰ ਰੱਖਦੇ ਆ ਤੇ ਪਾਰ ਨਹੀਂ ਲੰਘਿਆ ਜਾ ਸਕਦਾ। ਇਹ ਨਹੀਂ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਆਏ, ਨਮਸਕਾਰ ਕੀਤੀ, ਮਨ ਨਹੀਂ ਮੰਨਿਆ, ਆਸੇ ਪਾਸੇ ਵੀ ਹੱਥ ਪੈਰ ਮਾਰੇ ਨੇ ਗੁਰਮੁਖੋ, ਮਨ ਨਹੀਂ ਟਿਕਿਆ। ਨਾਲੇ ਕਹਿੰਦੇ ਆ ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਤੇ ਨਾਲੇ ਭਾਈ ਚੇਤਾ ਰੱਖਦੇ ਆ ਕਿ ਫਲਾਣੇ ਥਾਂ ਜਾ ਕੇ ਦੀਵਾ ਵੀ ਜਗਾਉਣਾ, ਇਸ ਤਰ੍ਹਾਂ ਬਾਤ ਨਹੀਂ ਬਣਦੀ, ਇੱਕ ਦੇ ਹੋਵਾਂਗੇ ਤਾਂ ਗੱਲ ਬਣੇਗੀ ਜੀ। ਇਹੀ ਤਾਂ ਸਤਿਗੁਰਾਂ ਜੀ ਨੇ ਸਮਝਾਉਣਾ ਕੀਤਾ ਹੈ, ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਜੇ ਹੇਤ ਦੂਸਰੇ ਨਾਲ ਹੈ, ਅੰਦਰੋਂ ਪ੍ਰੇਮ ਦੂਸਰੇ ਨਾਲ ਹੈ, ਤੇ ਬਾਹਰ ਮੁਖੀ ਜੇ ਲੱਖਾਂ ਸ਼ਿੰਗਾਰ ਵੀ ਕਰ ਲਵਾਂਗੇ ਤਾਂ ਉਹ ਕੀਤੇ ਹੋਏ ਸ਼ਿੰਗਾਰ ਜਿਹੜੇ ਨੇ ਸਤਸੰਗਤ ਜੀ, ਉਹ ਕੇਵਲ ਦਿਖਾਵਾ ਰਹਿ ਜਾਂਦੇ ਨੇ, ਕਿਸੇ ਕੰਮ ਨਹੀਂ ਆਉਂਦੇ ਹਨ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਕੇਤ ਤੋਂ ਭਾਵ ਕਿ ਕਿਸੇ ਕਾਰਜ ਅਰਥ ਨਹੀਂ ਲੱਗੇ ਭਾਈ।
ਜਿਹੜੇ ਲੱਖ ਸ਼ਿੰਗਾਰ, ਇੱਕ ਨਹੀਂ ਦੋ ਨਹੀਂ, ਲੱਖਾਂ ਸ਼ਿੰਗਾਰ ਕਰ ਲਏ, ਲੱਖਾਂ ਅਨੰਬਰ ਕੀਤੇ, ਕਰਮਕਾਂਡ ਕੀਤੇ, ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ, ਸਫਲੇ ਕਿਉਂ ਨਹੀਂ ਹੋਏ? ਕਿਉਂਕਿ ਭਾਈ ਅੰਦਰੋਂ ਪ੍ਰੇਮ ਨਹੀਂ ਹੈ, ਮਨ ਨਹੀਂ ਭਿੱਜਾ, ਬਾਹਰ ਮੁਖੀ ਕੇਵਲ ਪ੍ਰੇਮ ਹੈ, ਬਾਹਰ ਮੁਖੀ ਦਿਖਾਵਾ ਹੈ, ਤਾਂ ਮਨ ਨਹੀਂ ਨਾ ਭਿੱਜਾ। ਇਸ ਕਰਕੇ ਉਹ ਕੀਤੇ ਹੋਏ ਲੱਖਾਂ ਜਿਹੜੇ ਇਸ ਤਰ੍ਹਾਂ ਦੇ ਕਰਮ ਨੇ ਉਹ ਸਫਲੇ ਨਹੀਂ, ਉਹ ਕਿਸੇ ਅਰਥ ਨਹੀਂ ਲੱਗੇ। ਇਹ ਕੇਵਲ ਬਾਹਰ ਮੁਖੀ ਸ਼ਿੰਗਾਰ ਹੀ ਬਣ ਗਿਆ, ਅੰਦਰੋਂ ਕੋਈ ਪ੍ਰੇਮ ਨਾ ਹੋਇਆ। ਦੁਨਿਆਵੀ ਤੌਰ ਤੇ ਕੋਈ ਜੀਵ ਇਸਤਰੀ ਸਤਸੰਗ ਜੀ ਇਸਤਰੀ ਕੋਈ ਆਪਣੇ ਖਸਮ ਸਿਰ ਦੇ ਸਾਈਂ ਦੇ ਨਾਲ ਅੰਦਰੋਂ ਤੇ ਕਦੀ ਪ੍ਰੇਮ ਨਾ ਕਰੇ ਤੇ ਬਾਹਰ ਮੁਖੀ ਆਖੇ ਕਿ ਮੈਂ ਸ਼ਿੰਗਾਰ ਕਰਦੀ ਹਾਂ ਕਿ ਮੇਰਾ ਖਸਮ ਰੀਝ ਜਾਵੇ, ਤਾਂ ਨਹੀਂ, ਇਸ ਤਰ੍ਹਾਂ ਫਿਰ ਉਹ ਸੁੱਖ ਨਹੀਂ ਪਾ ਸਕਦੀ। ਚਲੋ ਇਹ ਤਾਂ ਬਾਹਰ ਮੁਖੀ ਹੈ ਨਾ, ਅੰਤਰੀਵ ਗੁਰਮੁਖੋ ਜਿਹਨੂੰ ਅਸੀਂ ਰਿਝਾਉਣਾ ਹੈ, ਜਿਹਦੇ ਨਾਲ ਅਸੀਂ ਪ੍ਰੇਮ ਪਾਉਣਾ ਹੈ, ਉਹ ਤਾਂ ਪੜ੍ਹਦਾ ਹੀ ਸਾਡੇ ਹਿਰਦੇ ਨੂੰ ਹੈ। ਉਹਦੇ ਪਰਥਾਏ ਤਾਂ ਆਪਾਂ ਹਰ ਰੋਜ਼ ਪੜ੍ਹਦੇ ਹਾਂ ਜੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹਨੂੰ ਬਾਹਰੀ ਦਿਖਾਵਾ ਕਰਕੇ ਕੀ ਵਿਖਾਵਾਂਗੇ ਜੀ? ਉਹ ਤਾਂ ਸਾਡੇ ਹਿਰਦੇ ਨੂੰ ਪੜ੍ਹਦਾ ਹੈ। ਇਸ ਕਰਕੇ ਜੇ ਹਿਰਦੇ 'ਚ ਪ੍ਰੇਮ ਨਹੀਂ ਤੇ ਬਾਹਰੀ ਸ਼ਿੰਗਾਰ ਕਿਸੇ ਕੰਮ ਨਹੀਂ। ਇਹ ਸਾਡੇ ਲਈ ਵੀ ਹੈ। ਗੁਰੂ ਦੀ ਬਾਣੀ ਨਹੀਂ ਪੜ੍ਹਦੇ, ਨਾਮ ਨਹੀਂ ਜਪਦੇ, ਬਾਣੀ ਤੇ ਪਹਿਰਾ ਨਹੀਂ ਦਿੰਦੇ ਸਤਸੰਗਤ ਜੀ, ਭਰੋਸਾ ਨਹੀਂ ਹੈ ਸਾਨੂੰ ਸਤਿਗੁਰਾਂ ਜੀ ਦੇ ਉੱਤੇ। ਬਾਹਰ ਮੁਖੀ ਸ਼ਿੰਗਾਰ ਸਾਡਾ ਦਿਖਾਵਾ ਬੜਾ ਸੋਹਣਾ ਹੈ, ਤਾਂ ਇਹ ਕਿਤੇ ਕਾਰਜ ਨਹੀਂ ਜੀ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਇਹ ਵਿਅਰਥ ਹਨ, ਅਰਥ ਨਹੀਂ ਹੋਣਗੇ। ਸਤਿਗੁਰੂ ਜੀ ਕਿਰਪਾ ਕਰਦੇ ਨੇ ਅੰਦਰੋਂ ਹਿਰਦੇ ਤੋਂ ਪ੍ਰੇਮ ਕਿ ਰੰਗ ਲੱਗ ਜਾਵੇ ਸਤਸੰਗਤ ਜੀ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ। ਆਤਮ ਜਿਣੇ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ। ਐਸਾ ਪ੍ਰੇਮ ਦਾ ਰੰਗ ਲੱਗੇ ਜੀ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਿਨ੍ਹਾਂ ਦੇ ਪਿੱਛੇ ਲੱਗ ਕੇ ਪ੍ਰਭੂ ਪਰਮਾਤਮਾ ਦੇ ਸੱਚੇ ਪ੍ਰੇਮ ਤੋਂ ਵਾਂਝਾ ਹੀ ਤੁਰਿਆ ਫਿਰਦਾ ਭਾਈ, ਇੱਕ ਦਿਨ ਆਉਣਾ ਜਦੋਂ ਜਿਤ ਦਿਨ ਮਰਨ ਲਿਖਾਏ ਮੰਡਲ ਮਹਿ ਆਏ, ਜਿਤ ਦਿਨ ਔਦ ਘਟੇ ਦਿਨ ਸਰੈਣਾ ਰੇ। ਜਿਤ ਦਿਨ ਸਤਸੰਗਤ ਜੀ ਉਹ ਸਮਾਂ ਆਵੇਗਾ ਤਾਂ ਫਿਰ ਦੇਹ ਬਿਨਸਸੀ, ਇਹ ਜਿਹੜੀ ਦੇਹ ਹੈ ਬਿਨਸ ਜਾਵੇਗੀ। ਤਿਤ ਵੇਲੇ ਕਹਿਸਨ ਪ੍ਰੇਤ, ਫਿਰ ਕਹਿਣਗੇ ਗੁਜ਼ਰ ਗਿਆ, ਬੀਤ ਗਿਆ ਭਾਈ, ਇਹ ਤਾਂ ਪ੍ਰੇਤ ਹੋ ਗਿਆ, ਸਾਰੇ ਫਿਰ ਪਾਸੇ ਹੋ ਜਾਂਦੇ ਨੇ। ਕੋਈ ਸਾਕ ਸੰਬੰਧੀ ਮਿੱਤਰ ਇਤ ਆਦਿਕ ਫਿਰ ਨੇੜੇ ਨਹੀਂ ਆਉਂਦਾ ਜੀ। ਜਿਨ੍ਹਾਂ ਦੇ ਨਾਲ ਬਹੁਤਾ ਪ੍ਰੇਮ ਹੈ ਉਹ ਵੀ ਫਿਰ ਨੇੜੇ ਨਹੀਂ ਆਉਂਦੇ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਇਹ ਸਤਿਗੁਰੂ ਜੀ ਸਮਝਾਉਂਦੇ ਨੇ ਗੁਰਮੁਖੋ ਕਿ ਦੁਨਿਆਵੀ ਪ੍ਰੇਮ ਦੇ ਵਿੱਚ ਫਸ ਕਰਕੇ ਭਾਈ ਕਿਤੇ ਪ੍ਰਮਾਤਮਾ ਦੇ ਪ੍ਰੇਮ ਨੂੰ ਭੁੱਲਣਾ ਨਾ ਕਰਿਆ ਜੇ।
ਪ੍ਰਭੂ ਪਰਮਾਤਮਾ ਦਾ ਪ੍ਰੇਮ ਅਤੀ ਜ਼ਰੂਰੀ ਹੈ ਜੀ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਫਿਰ ਉਹ ਜਿਹੜੇ ਜਮ ਨੇ, ਧਰਮ ਰਾਜੇ ਦੇ ਦੂਤ ਨੇ ਜੀ, ਉਹ ਜਦੋਂ ਜਿੰਦ ਨੂੰ, ਸੂਖਮ ਸਰੀਰ ਨੂੰ ਪਕੜ ਕੇ ਖੜਦੇ ਨੇ ਤਾਂ ਇਹ ਦੱਸਦੇ ਨਹੀਂ, ਕਿਸੇ ਨਾ ਦੇਣੀ ਭੇਤ, ਨਾ ਆਉਣ ਲੱਗਿਆਂ ਦੱਸਦੇ ਨੇ, ਨਾ ਜਾਣ ਲੱਗਿਆਂ ਕਿ ਕਿੱਧਰ ਚੱਲੇ ਹਾਂ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ। ਜਿਨ੍ਹਾਂ ਦੇ ਹੇਤ ਕਰਕੇ ਸਤਸੰਗਤ ਜੀ ਐਵੇਂ ਜੰਜਾਲਾਂ ਦੇ ਵਿੱਚ ਪੈ ਕਰਕੇ ਇਸ ਜਿੰਦ ਨੂੰ ਬੰਧਨਾਂ 'ਚ ਪਾਇਆ, ਉਹਨਾਂ ਨੂੰ ਤਾਂ ਇਸ ਖੇਡ ਦਾ ਭੇਤ ਹੀ ਕੋਈ ਨਹੀਂ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਦੂਰ ਹੋ ਗਏ, ਜਿਨ੍ਹਾਂ ਨੇ ਸਾਨੂੰ ਜਮਾਂ ਦੀ ਫਾਹੀ ਤੋਂ ਛਡਾਉਣਾ ਸੀ ਜੀ। ਛੱਡ ਖੜੋਤੈ ਖਿਨੈ ਮਾਹੀ, ਜਿਨ ਸਿਉ ਲੱਗਾ ਹੇਤ। ਇੱਕ ਖਿੰਨ ਦੇ ਵਿੱਚ ਛੱਡ ਕੇ ਪਰੇ ਹੋ ਗਏ, ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਦੇ ਨਾਲ ਬਹੁਤਾ ਪ੍ਰੇਮ ਕੀਤਾ ਭਾਈ, ਉਹ ਛੱਡ ਗਏ ਨੇ, ਛੱਡ ਜਾਂਦੇ ਨੇ ਗੁਰਮੁਖੋ। ਛੱਡ ਖੜੋਤੈ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਕਿ ਉਹ ਭਾਈ ਸਾਰੇ ਪਾਸੇ ਹੋ ਗਏ, ਛੱਡ ਗਏ ਕਿ ਇਹਦਾ ਤੇ ਸਾਡਾ ਹੁਣ ਕੋਈ ਸੰਬੰਧ ਨਹੀਂ ਹੈ। ਹੱਥ ਮਰੋੜੈ ਤਨ ਕੱਪੈ, ਸਿਆਹੋ ਹੋਆ ਸੇਤ। ਜਦੋਂ ਤੇ ਜਵਾਨੀ ਸੀ ਤੇ ਹੱਥ ਮਰੋੜਦਾ ਸੀ ਕਿ ਮੇਰੇ ਵਰਗਾ ਹੈ ਕੋਈ ਨਹੀਂ। ਸਮਾਂ ਬਣਿਆ ਤਨ ਕੰਪੇ, ਬੁਢੇਪਾ ਆ ਗਿਆ, ਸਾਹੋ ਹੋਆ ਸੇਤ। ਉਹ ਜਿਹੜੇ ਸਤਸੰਗਤ ਜੀ ਕਾਲੇ ਕੇਸ ਸਨ, ਹੁਣ ਚਿੱਟੇ ਹੋਣੇ ਸ਼ੁਰੂ ਹੋ ਗਏ। ਹੱਥ ਮਰੋੜੇ ਤਨ ਕੰਪੇ, ਸਿਆਹੋ ਹੋਆ ਸੇਤ। ਜਿਸ ਵੇਲੇ ਇਹ ਜਦੋਂ ਸਮਾਂ ਆਉਂਦਾ ਸਤਸੰਗਤ ਜੀ, ਤਾਂ ਇਹ ਸਰੀਰ ਦੇ ਅੰਦਰੋਂ ਉਹ ਪੰਖੇਰੂ ਉਡਾਰੀ ਮਾਰਦਾ, ਭਾਵ ਮੌਤ ਵਾਲਾ ਸਮਾਂ ਆਉਂਦਾ ਹੈ, ਜਿਸ ਦੇ ਪਰਥਾਏ ਆਪਾਂ ਪੜ੍ਹਦੇ ਹਾਂ, ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਏ। ਫਿਰ ਹੱਥ ਮਰੋੜੇ ਤਨ ਕੰਪੈ, ਤਨ ਕੰਬਦਾ, ਹੱਥ ਜਿਹੜੇ ਨੇ ਉਹ ਮਰੋੜੇ ਜਾਂਦੇ ਨੇ, ਖਿੱਚੇ ਜਾਂਦੇ ਨੇ। ਸਿਆਹੋ ਹੋਆ ਸੇਤ, ਗੋਰਾ ਚਿੱਟਾ ਰੰਗ ਫਿਰ ਕਾਲਾ ਹੋ ਜਾਂਦਾ, ਇੱਕ ਰੰਗ ਆਉਂਦਾ ਇੱਕ ਜਾਂਦਾ ਜਦੋਂ ਉਹ ਸਮਾਂ ਆਉਂਦਾ ਹੈ। ਹੱਥ ਮਰੋੜੇ ਤਨ ਕੰਪੇ, ਸਿਆਹੋ ਹੋਆ ਸੇਤ। ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ, ਹੁਣ ਅੱਗਾ ਦਿਸਿਆ ਤਾਂ ਭਾਈ ਚਿੱਟਾ ਦਿਨ ਚੜ ਗਿਆ, ਭਾਵ ਕਿ ਸਮਝ ਆ ਗਈ ਜਿਹੜੇ ਕਰਮ ਮੈਂ ਕਰਦਾ ਰਿਹਾ ਹੈ ਮਾਇਆ ਦੇ ਪਿੱਛੇ ਲੱਗ ਕਰਕੇ, ਉਹ ਤਾਂ ਮੇਰੇ ਨਾਲ ਨਹੀਂ ਜਾਣੇ, ਨਾ ਉਹਨਾਂ ਨੇ ਮੇਰੀ ਸਹਾਇਤਾ ਕਰਨੀ ਹੈ। ਮੈਨੂੰ ਤਾਂ ਨਾਮ ਜਪਣਾ ਚਾਹੀਦਾ ਸੀ। ਪਰ ਜਦੋਂ ਸਮਾਂ ਲੰਘ ਜਾਂਦਾ ਹੈ ਸਤਸੰਗਤ ਜੀ, ਉਦੋਂ ਫਿਰ ਬਾਤ ਨਹੀਂ ਨਾ ਬਣਦੀ। ਆਪਾਂ ਬਾਣੀ ਪੜ੍ਹਦੇ ਹਾਂ, ਸਤਿਗੁਰੂ ਜੀ ਸਮਝਾਉਂਦੇ ਨੇ, ਕਿ ਕਾਲ ਕਰੰਤਾ ਸੋ ਅਬਹਿ ਕਾਰ, ਅਬ ਕਰਤਾ ਸੋਇ ਤਾਲ, ਪਾਛੇ ਕਛੂ ਨਾ ਹੋਏਗਾ ਜੋ ਸਿਰ ਪਰ ਆਵੇ ਕਾਲ। ਫਿਰ ਨਹੀਂ ਨਾਮ ਜਪਿਆ ਜਾਣਾ, ਫਿਰ ਬਾਣੀ ਨਹੀਂ ਪੜ੍ਹੀ ਜਾਣੀ ਗੁਰਮੁਖੋ। ਇਹ ਤਾਂ ਸਵਾਸਾਂ ਦੀ ਪੂੰਜੀ ਸਾਡੇ ਕੋਲ ਹੈ, ਹੁਣ ਖਰਚ ਕਰੀਏ। ਭਾਵ ਕਿ ਇਹਨਾਂ ਸਵਾਸਾਂ ਦੇ ਨਾਲ ਗੁਰੂ ਗੁਰੂ ਕਰਨਾ ਸ਼ੁਰੂ ਕਰੀਏ ਜੀ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਜੀਵ ਇਸ ਸੰਸਾਰ ਉੱਤੇ ਕਰਮਾਂ ਰੂਪੀ ਖੇਤੀ ਕਰਨ ਆਉਂਦਾ ਹੈ ਤੇ ਸਰੀਰ ਦੇ ਸਤਸੰਗ ਜੀ, ਇਹ ਜਿਹੜੇ ਪੰਜਾਂ ਤੱਤਾਂ ਦੀ ਦੇਹ ਹੈ, ਇਸ ਸਰੀਰ ਰੂਪੀ ਖੇਤ ਦੇ ਅੰਦਰ ਖੇਤੀ ਕਰਦਾ ਹੈ। ਸਰੀਰ ਰੂਪੀ ਖੇਤ ਦੇ ਅੰਦਰ ਖੇਤੀ ਕਰਦਾ ਹੈ ਸਤਸੰਗਤ ਜੀ। ਖੇਤ ਸਰੀਰ ਜੋ ਬੀਜੀਏ ਅੰਤ ਖਲੋਵਾ ਆਏ। ਸਰੀਰ ਨੂੰ ਹੀ ਖੇਤ ਕਿਹਾ ਗਿਆ ਬਾਣੀ ਦੇ ਅੰਦਰ। ਸਮਝਣ ਦਾ ਯਤਨ ਕਰਿਓ ਕਿ ਜਿਵੇਂ ਬਾਹਰ ਮੁਖੀ ਕਿਸਾਨ ਕਿਸਾਨੀ ਕਰਦੇ ਨੇ, ਸਤਸੰਗਤ ਜੀ ਇਸ ਧਰਤੀ ਦੇ ਉੱਤੇ, ਜ਼ਮੀਨ ਦੇ ਉੱਤੇ ਉਹ ਖੇਤੀ ਕਰਦੇ ਨੇ ਤਾਂ ਸੋਹਣਾ ਬੀਜ ਬੀਜਦੇ ਨੇ ਕਿ ਉਪਜ ਜਿਹੜੀ ਹੈ ਉਹ ਚੰਗੀ ਹੋ ਸਕੇ। ਸਮਾਂ ਆਪਣੀ ਚਾਲ ਚੱਲਦਾ ਹੈ, ਉਪਜ ਜਿਹੜੀ ਉਹ ਮਿਲਦੀ ਹੈ। ਕਿਸੇ ਕਾਰਨ ਕਰਕੇ ਹੋ ਸਕਦਾ ਹੈ ਬੀਜਣ ਵਾਲਾ ਜਿਹੜਾ ਹੈ ਉਹ ਨਾ ਵੱਢ ਸਕੇ, ਪਰ ਇਸ ਸਰੀਰ ਦੇ ਖੇਤ ਅੰਦਰ ਕਰਮਾਂ ਰੂਪੀ ਖੇਤੀ ਜਿਹੜੀ ਕਰਾਂਗੇ, ਉਹ ਜਿੰਨੇ ਕੀਤੀ ਉਹਨੂੰ ਹੀ ਵੱਢਣੀ ਪਵੇਗੀ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਸੁਚੇਤ ਕੀਤਾ ਕਿ ਭਾਈ ਸ਼ੁਭ ਕਰਮ ਕਰਨੇ ਨੇ, ਚੰਗੇ ਕਰਮ ਕਰਨੇ ਨੇ, ਮਾੜੇ ਕਰਮ ਨਹੀਂ ਕਰਨੇ, ਨਿੰਦਾ ਚੁਗਲੀ ਨਹੀਂ ਕਰਨੀ, ਈਰਖਾ ਨਹੀਂ ਕਰਨੀ, ਕਿਉਂਕਿ ਜੋ ਬੀਜਾਂਗੇ ਉਹ ਵੱਢਣਾ ਪਵੇਗਾ। ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਸੋਹਣੇ ਸੋਹਣੇ ਕਰਮਾਂ ਰੂਪੀ ਖੇਤੀ ਕਰਨੀ ਹੈ ਜੀ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਥ ਪ੍ਰਭ ਦੇਤ। ਇਸ ਲਈ ਪ੍ਰਭੂ ਪਰਮਾਤਮਾ ਦੀ ਸ਼ਰਨ ਚ ਆਉਣਾ ਹੈ, ਪੂਰੇ ਗੁਰੂ ਦੀ ਸ਼ਰਨ ਚ ਆਉਣਾ ਹੈ, ਤਾਂ ਫਿਰ ਚਰਨ ਬੋਹਿਥ, ਨਾਮ ਰੂਪੀ ਚਰਨ, ਨਾਮ ਰੂਪੀ ਜਹਾਜ਼ ਉਹ ਸਤਿਗੁਰਾਂ ਜੀ ਨੇ ਰਹਿਮਤ ਕਰਕੇ ਬਖਸ਼ਣਾ ਹੈ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਥ, ਉਹ ਜਹਾਜ਼ ਮਿਲ ਜਾਣਾ ਜਿਹਦੇ ਪਰਥਾਏ ਪੜ੍ਹਦੇ ਆ ਜੀ, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੈ ਪਾਰ। ਜਿਨ੍ਹਾਂ ਨੂੰ ਮਿਲ ਗਿਆ ਸੇ ਭਾਦੋਏ ਨਰਕ ਨ ਪਾਈਐ।
ਗੁਰ ਰੱਖਣ ਵਾਲਾ ਹੇਤ। ਫਿਰ ਨਾਮ ਦੇ ਨਾਲ ਪ੍ਰਭੂ ਪਰਮਾਤਮਾ ਪ੍ਰਤੀ ਪ੍ਰੇਮ ਪੈਦਾ ਹੋਇਆ ਜੀ। ਪ੍ਰੇਮ ਪੈਦਾ ਹੋਇਆ ਤੇ ਉਹ ਜਿਹੜਾ ਗੁਰ ਰੱਖਣ ਵਾਲਾ ਹੇਤ, ਉਹ ਪ੍ਰੇਮ ਹੈ ਨਾ, ਸਤਿਗੁਰਾਂ ਜੀ ਦੀ ਕਿਰਪਾ ਗੁਰ ਪ੍ਰਸਾਦ ਦੇ ਦੁਆਰਾ, ਤਾਂ ਫਿਰ ਭਾਈ ਉਹ ਜੀਵ ਨਰਕਾਂ ਦੇ ਵਿੱਚ ਨਹੀਂ ਜਾਂਦੇ। ਸੇ ਭਾਦੋਇ ਨਰਕ ਨਾ ਪਾਈਐ ਹੈ। ਉਹ ਨਸ਼ਿਆਂ ਰੂਪੀ ਨਰਕ ਨਹੀਂ ਭੋਗਦੇ, ਵਿਕਾਰਾਂ ਰੂਪੀ ਨਰਕ ਨੂੰ ਨਹੀਂ ਭੋਗਦੇ, ਈਰਖਾ ਨਿੰਦਾ ਚੁਗਲੀ ਤੋਂ ਪਰੇ ਰਹਿੰਦੇ ਹਨ। ਸੇ ਭਾਦੋਇ ਨਰਕ ਨਾ ਪਾਈਐ ਹੈ। ਗੁਰ ਰੱਖਣ ਵਾਲਾ ਹੇਤ ਉਹਨਾਂ ਦੇ ਹਿਰਦੇ 'ਚ ਮਨ ਅੰਦਰ ਪ੍ਰੇਮ ਹੈ ਪ੍ਰਭੂ ਪਰਮਾਤਮਾ ਦੇ ਪ੍ਰਤੀ, ਤੇ ਪ੍ਰੇਮ ਹੀ ਸਤਸੰਗਤ ਜੀ ਫਿਰ ਉਹਨਾਂ ਨੂੰ ਤਾਰਦਾ ਹੈ। ਕਿ ਜਿੱਥੋਂ ਆਰੰਭਤਾ ਸਤਿਗੁਰਾਂ ਜੀ ਨੇ ਕੀਤੀ ਕਿ ਜਿਹੜੀਆਂ ਜੀਵ ਇਸਤਰੀਆਂ ਪ੍ਰੇਮ ਤੋਂ ਵਾਂਝੀਆਂ ਨੇ, ਉਹ ਭਰਮ ਦੇ ਵਿੱਚ ਹਨ, ਉਹ ਦੁਬਿਧਾ ਦੇ ਵਿੱਚ ਹਨ, ਉਹ ਭਟਕ ਰਹੀਆਂ ਹਨ, ਤੇ ਜਿਨ੍ਹਾਂ ਜੀਵ ਇਸਤਰੀਆਂ ਦੇ ਹਿਰਦੇ 'ਚ ਪ੍ਰੇਮ ਹੈ, ਉਹ ਫਿਰ ਖਸਮ ਦੀ ਨੇੜਤਾ ਪ੍ਰਾਪਤ ਕਰਦੀਆਂ ਹਨ। ਇਹ ਸਾਨੂੰ ਸਤਿਗੁਰਾਂ ਜੀ ਨੇ ਸਮਝਾਉਣਾ ਕੀਤਾ ਹੈ। ਭਾਦਰੋਂ ਦੇ ਮਹੀਨੇ ਦੇ ਪ੍ਰਥਾਏ ਆਪਾਂ ਸੱਚੇ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਉਪਦੇਸ਼ ਸੁਣਿਆ ਹੈ। ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਸਤਿਗੁਰੂ ਜੀ ਰੱਖਣ, ਆਉਣ ਵਾਲਾ ਸਮਾਂ ਜਿਹੜਾ ਸੁਭਾਗਾ ਬਣ ਜਾਵੇ, ਦੁੱਖਾਂ ਕਲੇਸ਼ਾਂ ਵਿਘਨਾਂ ਤੋਂ ਬਚਾਉਣ, ਕਾਰੋਬਾਰਾਂ 'ਚ ਤਰੱਕੀਆਂ ਬਖਸ਼ਣ, ਸਾਰੇ ਕਾਰਜ ਰਾਸ ਹੋਣ ਜੀ, ਨਾਮ ਦੀਆਂ ਦਾਤਾਂ ਦੇ ਕੇ ਨਿਵਾਜਣ ਸੱਚੇ ਪਾਤਸ਼ਾਹ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਵਾਂਗੇ ਜੀ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।